ਇੱਕ ਮਿੰਟ, ਮੈਨੂੰ ਸੈੱਟ ਤਾਂ ਕਰਨ ਦੇ। ਉਹ ਇੰਨੀ ਦੇਰ ਤੱਕ ਕਰਦਾ ਕੀ ਪਿਆ? ਇੱਕ ਮਿੰਟ, ਇੱਕ ਮਿੰਟ। ਮੈਂ ਅੱਗੇ ਰੱਖ ਦੇ।
ਜੀ ਸਰ।
ਇਹ Fazilka ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈ। ਇਹ ਜਿਹੜਾ ਸਾਰਾ ਕੰਮ ਸਾਡੇ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਨਸ਼ੇ ਦੇ ਵਿਰੁੱਧ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ। Fazilka ਪੁਲਿਸ ਨੇ ਇੱਕ ਪਰਚਾ ਦਰਜ ਕਰਕੇ, ਜਿਹਦੇ 'ਚ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦਰਜ ਕੀਤਾ ਹੈ। ਇਹ ਮੁਖਬਰ ਦੀ ਇਤਲਾਹ ਸੀ ਕਿ ਬੰਦੇ ਅਫੀਮ ਦਾ ਹੋਰ ਭੁੱਕੀ ਵਗੈਰਾ ਦਾ ਕੰਮ ਕਰਦੇ ਹੈ। ਇਸ ਕੇਸ ਦੇ ਵਿੱਚ ਅਸੀਂ ਛਿਆਹਠ ਕਿਲੋ ਓਪੀਅਮ ਪਕੜੀ ਹੈ। ਇਹ ਸਾਡਾ ਆਪਰੇਸ਼ਨ ਲਾਸਟ ਦੋ ਢਾਈ ਮਹੀਨਿਆਂ ਤੋਂ ਚੱਲ ਰਿਹਾ ਸੀ। ਉਹਦੇ 'ਚ ਐਸਐਸਪੀ ਮੈਡਮ ਦਾ ਜਿਹੜਾ ਸਟਾਫ ਸਾਰਾ ਹੈਗਾ ਹੈ, ਇਹਨਾਂ ਨੇ ਮਿਹਨਤ ਕਰਕੇ ਦੋ ਬੰਦੇ ਅਰੈਸਟ ਕਰ ਲਏ। ਸਵਿਫਟ ਕਾਰ ਕੀਤੀ ਹੈ, ਉਹਦੇ ਵਿੱਚ ਕੈਵਿਟੀ ਬਣੀ ਹੋਈ ਸੀ। ਇਸ ਤਰ੍ਹਾਂ ਜਿਹੜੀ ਇੱਕ ਨਸ਼ੇ ਵਿਰੁੱਧ ਮੁਹਿੰਮ ਹੈ, ਇਸ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਹੈ ਤੇ ਸਾਰੀ ਸੁਸਾਇਟੀ ਨੂੰ ਮੈਂ ਕਹੂੰਗਾ ਵੀ ਇਹ ਜਾਗਰੂਕ ਹੋਣਾ ਚਾਹੀਦਾ ਹੈ ਨਸ਼ੇ ਦੇ ਵਿਰੁੱਧ। ਤੇ ਇਸ ਤੋਂ ਇਲਾਵਾ ਫਰਦਰ ਇਨਵੈਸਟੀਗੇਸ਼ਨ, ਉਹਨਾਂ ਨੂੰ ਜਦੋਂ ਦੋ ਬੰਦਿਆਂ ਨੂੰ ਰਿਮਾਂਡ ਤੇ ਲਿਆ, ਇਹ ਦੋ ਬੰਦੇ ਹੈਗੇ, ਇੱਕ ਤਾਂ ਸੁਖਯਾਦ, ਦੂਜਾ ਜਗਰਾਜ ਸਿੰਘ। ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਹੋਇਆ ਹੈ। ਪੁੱਛ ਦੇ ਪੁੱਛਗਿੱਛ ਦੇ ਦੌਰਾਨ ਅਸੀਂ ਇਹਨਾਂ ਦੇ ਬਿਆਲੀ ਅਕਾਊਂਟਸ, ਇੱਕ ਬੰਦੇ ਦੇ ਸੁਖਾ ਅ, ਸੁਖਯਾਦ ਦੇ ਬਿਆਲੀ ਬੈਂਕ ਅਕਾਊਂਟ ਦੇ ਵਿੱਚ ਇੱਕ ਕਰੋੜ ਛਿਆਸੀ ਲੱਖ ਅਮਾਉਂਟ ਹੈ, ਜਿਹੜੀ ਅਸੀਂ ਉਹ ਫਰੀਜ਼ ਕਰਾ ਫਰੀਜ਼ ਕਰਾਤੀ ਹੈ। ਇਸ ਤੋਂ ਇਲਾਵਾ ਜਿਹੜਾ ਦੂਸਰਾ ਦੋਸ਼ੀ ਜਗਰਾਜ ਸਿੰਘ ਹੈ, ਇਹਦੇ ਵੀ ਅਸੀਂ ਪੰਦਰਾਂ ਖਾਤੇ ਆਇਡੈਂਟੀਫਾਈ ਕੀਤੇ ਹੈ ਤੇ ਉਹਨਾਂ ਦੀ ਜਿਹੜੀ ਜੋ ਵੀ ਉਹਦੇ ਵਿੱਚ ਮਨੀ ਹੈਗਾ ਹੈ, ਉਹ ਅੱਜ ਅਸੀਂ ਸੀਜ਼ ਕਰਾ ਦਾਂਗੇ ਸਾਰਾ। ਇਸ ਤੋਂ ਇਲਾਵਾ ਉਹਦਾ ਇੱਕ ਟਰੈਕਟਰ ਸੀ, ਚਾਰ ਸੌ ਗ੍ਰਾਮ ਤੋਲ- ਅ, ਸੋਨਾ, ਅ, ਚਾਰ ਸੌ ਗ੍ਰਾਮ ਸੋਨਾ ਮਿਲਿਆ। ਇਸ ਤੋਂ ਇਲਾਵਾ ਇੱਕ ਉਹਦਾ ਘਰ ਰੈਨੋਵੇਟ ਕੀਤਾ ਹੋਇਆ ਹੈ, ਉਹਦੇ ਤੇ ਪੰਦਰਾਂ ਲੱਖ ਰੁਪਏ ਨੇ ਖਰਚ ਕੀਤਾ ਹੈ। ਉਹ ਸਾਰੀ ਇਹ ਪ੍ਰਾਪਰਟੀ ਅਸੀਂ ਸੀਜ਼ ਕਰਾਂਗੇ, ਕਿਉਂਕਿ ਇਹ ਐਨਡੀਪੀਐਸ ਦਾ ਹੀ ਪ੍ਰੋਸੀਜਰ ਹੈ ਕਿ ਇਹ ਜਿਹੜੀਆਂ ਸਮਗਲਰਸ ਦੀਆਂ ਪ੍ਰਾਪਰਟੀਆਂ ਨੂੰ ਫੋਰਫਿਟ ਕੀਤਾ ਜਾਂਦਾ ਹੈ ਤੇ ਅਸੀਂ ਇਸ ਤੇ ਬੜਾ ਕੰਮ ਕਰ ਰਹੇ ਹਾਂ। ਇਸ ਤੋਂ ਅਗਾਂਹ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕਸ ਦੇ ਵਿੱਚ ਜਾ ਰਹੇ ਹਾਂ ਤੇ ਪੂਰੀ ਉਮੀਦ ਹੈ ਕਿ ਇਸ ਦੇ ਵਿੱਚ ਅਸੀਂ ਹੋਰ ਜਿਹੜੀਆਂ ਬਿਗ ਫਿਸ਼ ਹੈ, ਉਹਨੂੰ ਜਲਦੀ ਫੜ ਲਾਂਗੇ।
ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਅਲੱਗ-ਅਲੱਗ ਰਹਿਣ ਵਾਲੇ ਹੈਗੇ ਆ। ਇੱਕ ਤਾਂ ਹੈਗਾ ਸੀ ਖੂਈਆਂ ਸਰਵਰ ਥਾਣੇ ਦਾ ਜਿਹੜਾ ਅਹ, ਸੁਖ ਸੁਖਯਾਦ ਸਿੰਘ ਹੈ, ਇਹ ਦਲਮੀਰ ਖੇੜਾ ਖੂਈਆਂ ਸਰਵਰ ਚ ਪਿੰਡ ਪੈਂਦਾ ਹੈ। ਦੂਜਾ ਜਿਹੜਾ ਦੋ- ਦੋਸ਼ੀ ਹੈ ਜਗਰਾਜ ਸਿੰਘ ਸਨ of Harjinder Singh, ਇਹ ਪੱਲਾ ਮੇਘਾ, ਬ- ਬੜਾ ਬਦਨਾਮ ਪਿੰਡ ਹੈ, ਤੁਹਾਨੂੰ ਤੁਸੀਂ ਸੁਣਿਆ ਹੋਊਗਾ, ਇਹ ਸਦਰ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ। ਇਹ ਦੋ ਦੋਸ਼ੀ ਅਸੀਂ ਅਰੈਸਟ ਕੀਤੇ ਹੈ। ਬਾਕੀ ਅਸੀਂ ਬਿਗ ਫਿਸ਼ ਨੂੰ ਵੀ ਆਇਡੈਂਟੀਫਾਈ ਕੀਤਾ ਹੈ, ਉਹਨਾਂ ਤੇ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਕੀ ਲੱਗਦਾ ਕਿੰਨੇ ਸਾਥੀ ਹੋਰ ਜਿਹੜੇ ਇਹਨਾਂ ਨਾਲ ਸ਼ਾਮਿਲ ਹੋ ਸਕਦੇ?
ਪ੍ਰਾਪਰਟੀ ਸੀਲ ਦਾ ਕੁਝ ਹੈ?
ਇਹ ਪਤਾ ਲੱਗੇਗਾ, ਹਾਲ ਤੱਕ ਉਹਨਾਂ ਦਾ ਰਿਮਾਂਡ ਲਿਆ ਹੈ। ਪਹਿਲਾਂ ਤਾਂ ਸਾਰਾ ਉਹਨਾਂ ਦਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਅਸੀਂ ਕੀਤਾ ਹੈ। ਕਾਫੀ ਬੰਦੇ ਜੋ ਕੋਈ ਬੈਕਵਰਡ ਫਾਰਵਰਡ ਲਿੰਕ ਇਹ ਝਾਰਖੰਡ ਤੋਂ ਲੈ ਕੇ ਆਉਂਦੇ ਸੀ। ਅਸੀਂ ਉਹ ਮੇਨ ਜਿਹੜਾ ਸਮਗਲਰ ਝਾਰਖੰਡ ਦੇ ਜਿਹੜੇ ਸਪਲਾਈ ਕਰਦੇ ਆ, ਅਸੀਂ ਉੱਥੋਂ ਸ਼ੁਰੂ ਕਰਕੇ ਇੱਥੋਂ ਕਿਹਨੂੰ ਕਿਹਨੂੰ ਸਪਲਾਈ ਸੀ ਇਸ ਇਲਾਕੇ ਦੇ ਵਿੱਚ, ਕਿਉਂਕਿ ਐਡੀ ਵੱਡੀ ਮਕਦਾਰ ਚ ਆਣਾ ਵੀ ਕਾਫੀ ਇਹਨਾਂ ਦੇ ਕਸਟਮਰ ਉੱਦਾਂ ਦੇ ਜਿਹੜੇ ਵੱਡੀ ਮਕਦਾਰ ਚ ਲੈਂਦੇ ਆ।
ਕਹਿ ਸਕਦੇ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ?
ਹਾਂ, ਬਿਲਕੁਲ ਬਿਲਕੁਲ ਹੋਣਗੇ ਉਹ। ਮੈਂ
ਇਹਨਾਂ ਤੇ ਕੋਈ ਪਹਿਲਾਂ ਹੀ ਮਾਮਲੇ ਦਰਜ ਹੈਗੇ ਨੇ?
ਹਾਂ, ਇਹਨਾਂ ਤੇ ਪਹਿਲਾਂ ਵੀ ਕਾਫੀ ਕੇਸ ਦਰਜ ਹੈ। ਇਹ ਤਾਂ ਇਹਨਾਂ ਦਾ ਪੁਸ਼ਤੈਨੀ ਕੰਮ ਹੈ।
ਇਹ ਬਾਰਡਰ ਕ੍ਰੋਸ ਦਾ ਮਾਮਲਾ ਹੈਗਾ, ਇੰਟਰਨਲ ਮਾਮਲਾ ਹੈ, ਦੇਸ਼ ਦੇ ਅੰਦਰੋਂ ਹਿੱਸੇ ਤੋਂ ਇੱਧਰ ਪਹੁੰਚੀ, ਬਾਰਡਰ ਪਾਰ ਦਾ ਮਾਮਲਾ ਨਹੀਂ ਹੈ ਇਸ ਮਾਮਲੇ 'ਚ।
ਬਾਪ ਇਹ- ਨਹੀਂ, ਇੰਟਰ ਸਟੇਟ ਇਹ ਹੈ, ਝਾਰਖੰਡ ਤੋਂ ਆਈ ਹੈ ਤੇ ਇੰਟਰ ਸਟੇਟ ਹੈ, ਇੰਟਰ ਸਟੇਟ ਸਮਗਲਰ ਹੈ।
ਅਕਸਰ ਇਹ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਕੇਸ ਆਉਂਦੇ ਨੇ, ਇਹ ਜਿਹੜਾ ਕੇਸ ਹੈ ਇੰਟਰਨਲ ਹੀ ਹੈ।
ਨਹੀਂ, ਇਹ ਉਧਰ ਪਾਕਿਸਤਾਨ ਬਾਰਡਰ ਤੋਂ ਨਹੀਂ ਆਈ ਇਹ, ਝਾਰਖੰਡ। ਇਹ ਜਿਹੜੀ ਉਧਰ ਉਹਨਾਂ ਦੀ ਖੇਤੀ ਹੁੰਦੀ ਹੈ, ਜਿਹੜੀ ਗਵਰਨਮੈਂਟ ਖੇਤੀ ਕਰਾਉਂਦੀ ਹੈ, ਜਿਵੇਂ ਐਮਪੀ ਦੇ ਵਿੱਚ, ਰਾਜਸਥਾਨ ਦੇ ਵਿੱਚ, ਇਦਾਂ ਹੀ ਝਾਰਖੰਡ ਵਿੱਚ, ਇਹ ਉੱਥੋਂ ਫਿਰ ਸਮਗਲ ਹੁੰਦੀ ਹੈ ਜੀ।
ਇਹਨਾਂ ਦੇ ਪਹਿਲਾਂ ਵੀ ਐਨਡੀਪੀਸੀ ਦੇ ਮਾਮਲੇ ਜਾਂ ਹੋਰ ਕਈ ਮਾਮਲੇ ਨੇ?
ਕਾਫੀ ਇਹਨਾਂ ਦੇ ਮੁਕੱਦਮੇ ਦਰਜ ਹੈਗੇ ਆ। ਉਹ ਸਾਰਾ ਬਾਕੀ ਅਸੀਂ ਛਾਣਬੀਨ ਕਰ ਰਹੇ ਹਾਂ, ਹੁਣ ਰਿਮਾਂਡ ਤੇ ਲਿਆਂਦਾ ਹੈ, ਉਹ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ।
ਇਹ ਸਭ ਇੱਕ ਮੇਨ ਮੁੱਦਾ ਹੈ ਵੀ ਪ੍ਰਾਪਰਟੀ ਅਟੈਚ ਕਰ ਰਹੀ ਹੈ ਸਰਕਾਰ। ਕਈ ਬੰਦੇ ਆ ਜਿਹਨੇ ਜਿਹੜਾ ਕੰਮ ਤਾਂ ਕਰ ਰਹੇ ਨੇ, ਪ੍ਰਾਪਰਟੀ ਆਪਦੇ ਨਾਂ ਤੇ ਨਹੀਂ ਰੱਖਦੇ, ਰਿਸ਼ਤੇਦਾਰ ਵਗੈਰਾ ਉਹ ਕੀ ਕਰਦੇ ਨੇ, ਉਹਦੇ ਸਰਕਾਰ ਕੋਲ ਕੀ ਉਪਰਾਲਾ ਹੈ?
ਨਹੀਂ, ਇਹ ਨਹੀਂ ਗੱਲ ਹੈਗੀ। ਅਸੀਂ ਜਿੱਥੇ ਐਸਟੈਬਲਿਸ਼ ਹੋ ਜਾਂਦਾ ਹੈ ਵੀ ਇਹਨੇ ਕਿਸੇ ਆਪਦੇ ਅਹ, ਭਾਈ ਦੇ ਨਾਲ, ਬੱਚੇ ਦੇ ਨਾਮ, ਵਾਈਫ ਦੇ ਨਾਮ, ਮਾਤਾ ਦੇ ਨਾਮ, ਉਹ ਵੀ ਅਸੀਂ ਪ੍ਰਾਪਰਟੀ ਫੋਰਫਿਟ ਕਰ ਸਕਦੇ ਹਾਂ।
ਸਰ ਸਰ ਇਹ ਸੁਖਯਾਬ ਸਿੰਘ ਜਿਹੜੇ ਦੇ ਬਿਆਲੀ ਬੈਂਕ ਅਕਾਊਂਟ ਸੀਜ਼ ਕੀਤੇ ਨੇ?
ਜੀ, ਜੀ।
ਕੀਤੇ ਨੇ, ਇਹ ਇਕੱਲੇ ਇਸ ਦੇ ਨਾਮ ਤੇ ਨਹੀਂ ਕਹਿੰਦਾ?
ਨਹੀਂ, ਇਹ ਤੇ ਇਹਦੇ ਰਿਸ਼ਤੇਦਾਰ, ਕੁਝ ਰਿਸ਼ਤੇਦਾਰਾਂ ਦੇ ਨਾਮ, ਵਾਈਫ ਦੇ, ਹਾਂ, ਰਿਸ਼ਤੇਦਾਰਾਂ ਦੇ ਵੀ ਨਾਮ।
ਮਤਲਬ ਰਿਸ਼ਤੇਦਾਰਾਂ ਨੂੰ ਬਰਾਬਰ ਪੜਤਾਲ ਕੀਤੀ ਜਾਂਦੀ ਹੈ, ਅਹ ਪਤਾ ਲੱਗੇ ਕਿ ਕਿਸ ਤਰੀਕੇ ਪ੍ਰਾਪਰਟੀ ਕਿੱਦਾਂ ਬਣਾਈ ਜਾ ਰਹੀ ਹੈ।
ਬਿਲਕੁਲ, ਇਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੁਣ ਪੁਲਿਸ ਹੈ, ਇਸ ਚੀਜ਼ ਤੇ ਬੜਾ ਸਟ੍ਰੈਸ ਦੇ ਰਹੀ ਹੈ ਤੇ ਜੇ- ਕਿਉਂਕਿ ਉਸ ਦੇ ਨਾਲ ਜਿਹੜੀ ਸਮਗਲਿੰਗ ਐਕਟੀਵਿਟੀ ਉਹ ਘਟਣਗੀਆਂ। ਜਦ ਉਸ ਨੂੰ ਫਾਈਨੈਂਸ਼ੀਅਲ ਨੁਕਸਾਨ ਹੋਏਗਾ, ਉਹ ਨਸ਼ੇ ਤੋਂ ਹੀ ਉਹਨਾਂ ਨੇ ਜਿਹੜਾ ਨਸ਼ਾ ਵੇਚਦੇ ਆ, ਉਸੇ ਤੋਂ ਇਹ ਪ੍ਰਾਪਰਟੀਆਂ ਬਣਾਉਂਦੀਆਂ।
ਸਰ, ਇਹਨਾਂ ਕੋਲ ਕੋਈ ਕੈਸ਼ ਵੀ ਮਿਲਿਆ ਹੈ ਕਿ ਸਿਰਫ ਅਕਾਊਂਟਸ ਦੇ ਵਿੱਚ ਹੀ ਸਾਰੀ ਪੇਮੈਂਟ ਪਈ ਹੈ?
ਚਾਲੀ ਅਹ, ਜਿਹੜੀ ਇਹ ਮਿਲੀ ਹੈ, ਜਿਹੜੀ ਡਰੱਗ ਮਨੀ ਕਹਿ ਸਕਦੇ ਆ, ਚਾਲੀ ਹਜ਼ਾਰ ਰੁਪਏ ਇਹਨਾਂ ਦੇ ਅਹ, ਤੋਂ ਮਿਲਿਆ ਚਾਲੀ।
ਕਿੰਨੇ ਕੋਲੋਂ ਮਿਲਿਆ ਸਰ?
ਇਹ ਅਹ, ਸੁਖਯਾਬ ਸਿੰਘ ਤੋਂ, ਸੁਖਯਾਬ।
ਤੇ ਆਰੋਪੀ ਦੋ ਨੇ ਕਿ ਫਰਾਰ ਵਿੱਚੋਂ ਸੁਣਿਆ ਤੁਸੀਂ?
ਉਹ ਦੱਸਾਂਗੇ ਤੁਹਾਨੂੰ ਅਸੀਂ, ਡਿਟੇਲ ਸਾਰੇ ਥਾਣਿਆਂ ਤੋਂ ਲੈ ਰਹੇ ਹਾਂ, ਇਵਨ ਬਾਹਰ ਵੀ ਮੁਕੱਦਮੇ ਹੋ ਸਕਦੇ ਆ। ਤੁਹਾਨੂੰ ਸਾਰੀ ਡਿਟੇਲ ਹੁਣ ਰਿਮਾਂਡ ਤੇ ਸਾਡੇ ਕੋਲੇ ਹੈਗੇ ਆ।
ਆਰੋਪੀ ਦੋ ਸੀ ਜਾਂ ਹੋਰ ਸੀ ਇਸ ਤੋਂ ਬਾਅਦ ਦੋ ਤੋਂ?
ਹੋਰ ਵੀ ਹੈਗੇ ਆ ਬੰਦੇ।
ਠੀਕ ਹੈ ਜੀ।
ਉਹ ਤੁਹਾਨੂੰ ਅਸੀਂ ਅਹ, ਹੁਣੇ ਡਿਸਕਲੋਜ਼ ਨਹੀਂ ਕਰਨਾ, ਜਦੋਂ ਸਾਡੇ ਕਾਬੂ ਆ ਗਏ ਉਦੋਂ ਤੁਹਾਨੂੰ ਸਾਰਾ ਫਿਰ ਫਰਦਰ ਪ੍ਰੋਗਰੈਸ ਵੀ ਦੇਵਾਂਗੇ।
ਇਹ ਕਿੱਥੇ ਵੰਡੀ ਜਾਣੀ ਸੀ ਸਰ?
ਇਹ ਇਸ ਇਲਾਕੇ 'ਚ ਹੀ ਆਪਣੇ ਸਾਰਾ ਜਿਹੜਾ ਆਸੇ-ਪਾਸੇ, ਜਿਵੇਂ ਅਹ, ਮੁਕਤਸਰ ਜ਼ਿਲ੍ਹਾ ਹੈ, ਫਿਰੋਜ਼ਪੁਰ ਜ਼ਿਲ੍ਹਾ ਹੈ, ਇਧਰੋਂ ਬਠਿੰਡਾ ਹੈਗਾ, ਮਾਨਸਾ ਹੈ, ਐਸੇ ਏਰੀਏ 'ਚ ਉਹਨਾਂ ਦੇ ਕਸਟਮਰ ਹੈਗੇ ਆ।
ਜਾਂ ਸ਼ਾਇਦ ਇਹ ਹੋ ਸਕਦਾ ਮਗਰੋਂ ਰਸਤੇ ਵਿੱਚ ਦਿੰਦੇ ਹੀ ਆਏ ਹੋਣ ਮਾਲ ਇਹ।
ਨਹੀਂ, ਪਰ ਇਹ ਬੜੀ ਵੱਡੀ ਕੁਆਂਟੀਟੀ ਹੈ ਹੈ ਰਾਹ ਜਿਹੜੇ ਸਮਗਲਰ ਰਿਸਕ ਨਹੀਂ ਲੈਂਦੇ।
Risk ਨਹੀਂ ਲੈਂਦੇ।
ਇਹ ਜਿੱਥੇ ਇਹਨਾਂ ਦਾ ਪੱਕਾ ਕਸਟਮਰ ਹੈ ਉੱਥੇ ਜਾਂਦੇ ਆ। ਉਧਰ ਦਾ ਝਾਰਖੰਡ ਵਾਲੇ ਖੁਦ ਸਪਲਾਈ ਕਰੀ ਜਾਂਦੇ ਆ।
ਇਹ ਸਰ ਲਿਆ ਕਿਵੇਂ ਰਹੇ ਸੀਗੇ
ਇਹ ਇੱਕ ਸਵਿਫਟ ਕਾਰ ਦੇ ਵਿੱਚ ਅਹ, ਜਿਹੜਾ ਪਿਛਲਾ ਟਾਇਰ ਹੈ, ਉਹਦੇ ਟਾਇਰ ਦੇ ਨਾਲ ਕੈਵਿਟੀ ਬਣਾਈ ਹੋਈ ਸੀ। ਉਹ ਵੀ ਤੁਹਾਨੂੰ ਅਸੀਂ ਕੈਵਿਟੀ ਵੀ ਦਿਖਾ ਦਾਂਗੇ ਜਿਹੜੀ ਹੈਗੀ ਹੈ। ਤੇ ਇਸ ਕਰਕੇ ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਬੜਾ ਤਗੜਾ ਸੀ। ਇਹ ਤਾਂ ਸਾਡੇ ਮੁਖਬਰ ਨੇ ਸਾਰੀ ਇਨਫੋਰਮੇਸ਼ਨ ਦੇ ਕੇ, ਆਹ ਟੀਮ ਨੇ ਸਾਰੀ ਮਤਲਬ ਦੋ ਢਾਈ ਮਹੀਨੇ ਤੋਂ ਇਹ ਮਿਹਨਤ ਕਰ ਰਹੇ ਸੀ। ਇਹ ਉਸ ਤੋਂ ਬਾਅਦ ਇਹ ਰਿਕਵਰੀ ਹੋਈ ਹੈ।
ਸਰ, ਹੈਵੀ ਰਿਕਵਰੀ ਦਾ ਹੋਣਾ।
ਪਿਛਲੇ ਦਸ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਅਭਿਆਨ, ਪੁਲਿਸ, ਪੰਜਾਬ ਪੁਲਿਸ ਬੜੇ ਐਕਟਿਵ ਮੋਡ ਤੇ ਕੰਮ ਕਰ ਰਹੀ ਹੈ। ਇਹ ਸਮਾਜ 'ਚ ਜਿਵੇਂ ਜਿਵੇਂ ਇਹ ਅਭਿਆਨ ਵੱਧਦਾ ਪਿਆ ਹੈਗਾ, ਰਿਕਵਰੀ ਵੀ ਵੱਧਦੀ ਪਈ ਹੈਗੀ ਹੈ ਡੇ ਬਾਈ ਡੇ ਔਰ ਅਪਰਾਧੀ ਵੀ ਆ ਰਹੇ ਨੇ। ਇਹਦਾ ਇਹ ਅਭਿਆਨ ਕਿਤੇ ਦੇਰ ਨਾਲ ਨਹੀਂ ਚੱਲਿਆ? ਕਿਉਂਕਿ ਇਹ ਜਿਹੜੇ ਅ, ਅਪਰਾਧੀ ਨੇ ਲੰਬੇ ਟਾਈਮ ਤੋਂ ਇਸ ਕੰਮ 'ਚ ਇਨਵੋਲਵ ਹੈਗੇ ਨੇ।
ਨਹੀਂ, ਇਹ ਨਹੀਂ। ਜਿਹੜੀ ਪੁਲਿਸ ਤਾਂ ਸਾਡੇ ਐਸਟੀਐਫ ਇੱਕ ਫੋਰਸ ਬਣੀ ਹੈ। ਮੈਂ ਵੀ ਐਸਟੀਐਫ ਦੇ ਵਿੱਚ ਰਿਹਾ, ਮੇਰੇ ਕੋਲ ਆ ਸਾਰੇ ਜ਼ਿਲ੍ਹੇ, ਇਵਨ ਮੈਂ ਕਾਊਂਟਰ ਇੰਟੈਲੀਜੈਂਸ ਦੇ ਵਿੱਚ ਵੀ ਰਿਹਾ। ਕਈ ਤੁਹਾਡੇ ਪ੍ਰੈਸ ਰਿਪੋਰਟਰ ਨੂੰ ਪਤਾ ਵੀ ਹੈ ਵੀ ਅਸੀਂ ਪੱਚੀ ਪੱਚੀ ਕਿਲੋ ਹਿਰਨ ਵੀ ਇੱਥੇ ਬਰਾਮਦ ਕੀਤੀ ਹੈ।
ਬਿਲਕੁਲ ਬਿਲਕੁਲ।
ਇੱਕ ਬਾਈ ਕਿਲੋ ਅਸੀਂ ਮਲੋਟ ਕੀਤੀ ਸੀ, ਮਤਲਬ ਉਹ ਵਿਦ ਇਨ ਮੰਥ, ਮਤਲਬ ਪੱਚੀ ਕਿਲੋ ਦਾ ਇੱਕ ਐ ਸੀ, ਇੱਕ ਬਾਈ ਕਿਲੋ ਦਾ। ਇਹ ਮੁਹਿੰਮ ਅੱਜ ਤੋਂ ਨਹੀਂ, ਇਹ ਅਹ, ਜਦੋਂ ਤੋਂ ਐਸਟੀਐਫ ਬਣੀ ਆ ਉਸ ਤੋਂ ਬਾਅਦ ਤਾਂ ਸਪੈਸ਼ਲਾਈਜ਼ਡ ਫੋਰਸ ਹੈ। ਸਪ- ਅਹ, ਜਿਹੜੀ ਐਸਟੀਐਫ ਦਾ ਕੰਮ ਨਸ਼ਿਆਂ ਨੂੰ ਫੜਨਾ ਹੈ। ਬਾਕੀ ਸਟੇਟ ਗਵਰਨਮੈਂਟ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਹਦਾਇਤ ਹੈ। ਅਸੀਂ ਕੈਸ ਆਪਰੇਸ਼ਨ ਵੀ ਕਰਦੇ ਹਾਂ, ਇਹ ਰੈਗੂਲਰਲੀ ਚੱਲ ਰਿਹਾ ਸਾਡੇ। ਤੇ ਬਾਕੀ ਇੱਥੇ ਇੰਟਰਨੈਸ਼ਨਲ ਬਾਰਡਰ ਨਾਲ ਹੋਣ ਕਰਕੇ ਤੇ ਸਾਨੂੰ ਇਧਰ ਜ਼ਿਆਦਾ ਤਵੱਜੋ ਦੇਣੀ ਪੈਂਦੀ ਹੈ।
ਨਹੀਂ, ਇਲੈਕਸ਼ਨ ਦੇ ਬਾਅਦ ਹੀ ਇਹ ਬਿਲਕੁਲ ਐਕਟਿਵ ਮੋਡ ਤੇ ਅ, ਨਜ਼ਰ ਆ ਰਹੀ ਹੈ ਪੁਲਿਸ ਅ, ਲਗਾਤਾਰ, ਜਿਵੇਂ ਹੈਵੀ ਰਿਕਵਰੀ ਵੀ ਹੋ ਰਹੀਆਂ ਨੇ ਪਿਛਲੇ ਦਸ ਦਿਨਾਂ 'ਚ। ਜਿਵੇਂ ਐਸਐਸਪੀ Fazilka ਨੇ ਵੀ ਪਿੱਛੇ ਇੱਕ ਅੰਕੜਾ ਦਿੱਤਾ ਸੀਗਾ ਕਿ ਦੋ ਸੌ ਦੇ ਕਰੀਬ ਲਗਭਗ।
ਇਲੈਕਸ਼ਨਸ ਤੋਂ ਪਹਿਲਾਂ ਦੀ ਹੈ।
ਹਾਂ, ਤੁਸੀਂ ਦੇਖੋ, ਜਦੋਂ ਦੇ ਮੈਡਮ ਨੇ ਇੱਥੇ ਜੁਆਇਨ ਕੀਤਾ ਹੈ, ਉਹ ਸਾਰੀਆਂ ਰਿਕਵਰੀਜ਼ ਸਾਰੀਆਂ ਔਨ ਰਿਕਾਰਡ ਹੈਗੀਆਂ। ਪੱਚੀ ਕਿਲੋ ਦੇ ਕਰੀਬ ਤਾਂ ਹੀਰੋਇਨ ਪਕੜੀ ਹੈ ਤੇ ਜਿਹੜੀ ਅਫੀਮ ਹੈ ਉਹ ਪਚੱਤਰ ਕਿਲੋ ਦੇ ਅਹ, ਕਰੀਬ ਅਸੀਂ ਅਫੀਮ ਪਕੜੀ ਹੈ। ਪੋਪੀ ਹਸਕ ਜਿਹੜਾ ਇੱਕ ਸੌ ਉਣਾਸੀ ਕੇਜੀ ਫੜਿਆ, ਉਹ ਹੋਰ ਵੀ ਮੈਡੀਕਲ ਮੈਡੀਸਨ ਦਾ ਜੇ ਜਿਹੜਾ ਸਿੰਥੈਟਿਕ ਨਸ਼ਾ ਹੈ, ਉਹ ਵੀ ਬੜਾ ਫੜਿਆ।
ਸਰ, ਸਮਾਜ 'ਚ ਇੰਨਾ ਨਸ਼ਾ ਜਿਹੜਾ ਆਲਰੇਡੀ ਇਹ ਮਾਤਰਾ ਪਈ ਹੈ, ਇਹ ਸਮਾਜ ਵਾਸਤੇ ਘਾਤਕ ਹੈਗੀ ਹੈ?
ਨਹੀਂ, ਘਾਤਕ ਤਾਂ ਨਹੀਂ ਕਿਹਾ। ਸਾਡੇ ਹੁਣ ਸਾਡੇ ਜਿਹੜੇ ਡਿਪਾਰਟਮੈਂਟ ਦੀ ਪੂਰੀ ਕੋਸ਼ਿਸ਼ ਹੈ, ਅਸੀਂ ਇਨਫੋਰਸਮੈਂਟ ਵੀ ਕਰ ਰਹੇ ਹਾਂ ਤੇ ਲੋਕਾਂ ਨੂੰ ਜਿਹੜਾ ਨਸ਼ਾ ਛੱਡਣ ਲਈ ਮੋਟੀਵੇਟ ਵੀ ਕਰ ਰਹੇ ਹਾਂ। ਈਵਨ ਹੈਲਥ ਡਿਪਾਰਟਮੈਂਟ, ਦੂਜੇ ਡੀਸੀ ਡੀਸੀ ਸਾਹਿਬ, ਉਹਦੇ ਸਾਡੀਆਂ ਜੁਆਇੰਟ ਮੀਟਿੰਗਸ ਵੀ ਹੋ ਰਹੀਆਂ ਵੀ ਇਹ ਨਸ਼ੇ ਦੀ ਜਿਹੜੀ ਲਤ ਹੈ ਇਹਨੂੰ ਘਟਾਇਆ ਜਾ ਸਕਦਾ।
ਇਹ ਜਿਹੜਾ ਅ, ਸਮਲ
ਤੁਸੀਂ ਉਹ ਵੀਡੀਓ ਦੇਖੋ ਜੀ, ਪਿੱਛੇ ਚੱਲ ਰਹੀ ਹੈ ਮਿਸ਼ਨ।
ਨਹੀਂ ਮੈਮ, ਅਸੀਂ ਉਹ ਵੀ ਕਵਰ ਕਰਦੇ ਹੈਗੇ ਆ, ਅਸੀਂ ਉਹ ਕਵਰ ਕੀਤੇ ਨੇ ਤੇ ਅ, ਸਾਡੇ ਚੈਨਲ ਤੇ ਵੀ ਪਈਆਂ ਨੇ।
ਯੈਸ, ਹਾਂਜੀ।
ਲੇਕਿਨ ਇਹ ਜਿਹੜਾ ਨੈਕਸਸ ਹੈਗਾ ਅ, ਅ, ਜਿਵੇਂ ਸਮਾਜ ਤੱਕ ਪਹੁੰਚ ਰਿਹਾ, ਇਹਨੂੰ ਵੀ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ ਪੁਲਿਸ।
ਬਿਲਕੁਲ, ਉਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਹੈ ਕਿ ਵੀ ਸਾਡਾ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਪੂਰੀ ਤਰ੍ਹਾਂ ਐਸਟੈਬਲਿਸ਼ ਕਰਦੇ ਹਾਂ। ਇਸ ਦੇ ਵਿੱਚ ਵੀ ਅਸੀਂ ਜਿਹੜਾ ਕੋਈ ਝਾਰਖੰਡ ਤੋਂ ਸਮਗਲਰ ਹੈ, ਅਸੀਂ ਉਹਨੂੰ ਵੀ ਨੱਥ ਪਾਵਾਂਗੇ। ਬਾਕੀ ਜਿਹੜੇ ਇੱਥੇ ਕੋਈ ਲੋਕਲ ਹੈਗੇ ਆ, ਜਿਹੜੇ ਅਗਾਂਹ ਸਪਲਾਈ ਕਰਦੇ ਆ, ਵੱਡੇ ਹੈਗੇ ਆ ਸਮਗਲਰ, ਉਹਨਾਂ ਨੂੰ ਵੀ ਕਾਬੂ ਕਰਾਂਗੇ।
ਪਰ ਬਿਗ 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 ਫਿਸ਼ ਦੇ ਵਿੱਚ ਬਿਗ ਫਿਸ਼ ਦੇ ਵਿੱਚ ਕੋਈ ਪੋਲੀਟੀਕਲ ਪੈਟਰੋਨੇਜ ਤੁਸੀਂ
ਸਰ, ਜਿਹੜਾ ਪ੍ਰਾਪਰਟੀ ਅਟੈਚ ਦਾ ਕੰਮ
ਨਾ ਨਾ, ਐਸੀ ਹਾਲੀ ਤੱਕ ਸਾਡੇ ਕੋਲੇ ਕੋਈ ਗੱਲ ਨਹੀਂ ਆਈ, ਨਾ ਹੀ ਗਵਰਨਮੈਂਟ ਦਾ ਕੋਈ ਅਹ, ਜਦੋਂ ਦੀ।
ਨਹੀਂ, ਗਵਰਨਮੈਂਟ ਦਾ ਨਹੀਂ, ਅਦਰਵਾਈਜ਼ ਪੋਲੀਟੀਕਲ।
ਨਹੀਂ ਨਹੀਂ, no no political link, no political link.
Sir, ਜਿਹੜਾ ਪ੍ਰਾਪਰਟੀ ਅਟੈਚ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ ਹੈ, ਇੱਕ ਅੱਛੀ ਗੱਲ ਹੈ ਵੀ ਡਰ ਪਾਣਾ ਵੀ ਅੱਗੇ ਤੋਂ ਉਸ ਪਾਸੇ ਨਾ ਜਾਣ, ਲੇਕਿਨ ਉਹਦੇ ਕੋਈ ਅਗਲੋਂ ਅਹ, ਸਾਹਮਣੇ ਕੋਈ ਲੀਗਲ ਐਕਸ਼ਨ ਵੀ ਲਿਆ ਜਾਂਦਾ, ਕੋਈ ਚੈਲੰਜ ਵੀ ਕੀਤਾ ਜਾਂਦਾ ਕੋਰਟ ਦੇ ਜ਼ਰੀਏ? ਕੋਈ ਅਜਿਹੇ ਮਾਮਲੇ ਸਾਹਮਣੇ ਆਏ ਨੇ?
ਨਹੀਂ, ਇਹ ਸਾਡੇ ਇੱਕ ਕੰਪੀਟੈਂਟ ਅਥਾਰਟੀ ਹੈ, ਅਸੀਂ ਪੂਰਾ ਕੇਸ ਬਣਾ ਕੇ ਉੱਥੇ ਭੇਜਦੇ ਹਾਂ।
ਪਰ ਇਹ ਕੋਰਟ ਵਗੈਰਾ ਇਹ ਜੋ ਕੰਪੀ ਕੰਪੀਟੈਂਟ ਕੋਰਟ ਜਦੋਂ ਅਪਰੂਵ ਕਰ ਦਿੰਦੀ ਹੈ, ਉਸ ਤੋਂ ਬਾਅਦ ਕੋਈ ਚੈਲੰਜ ਨਹੀਂ ਹੈ।
ਫਿਲਹਾਲ ਕੋਈ ਚੈਲੰਜ ਸਾਹਮਣੇ ਨਹੀਂ ਆਇਆ?
ਹਾਂ, ਨਹੀਂ ਨਹੀਂ ਕੋਈ ਚੈਲੰਜ ਨਹੀਂ ਹੈ। ਮੈਡਮ ਨੇ ਪਿੱਛੇ ਜੇ, ਮੈਨੂੰ ਤਾਂ ਹਫ਼ਤੇ ਕੁ ਦਾ ਪਤਾ ਹੈ, ਕਿਉਂਕਿ ਮੈਨੂੰ ਵੀ ਹਾਲੇ ਤੱਕ ਵੀਹ ਦਿਨ ਜੁਆਇਨ ਕੀਤੇ ਨੂੰ ਹੋਇਆ ਹੈ। ਦੋ ਇਹਨਾਂ ਨੇ ਕੇਸ ਫੋਰਫੀਚਰ ਦੇ ਅਹ, ਮਤਲਬ ਮੈਚੁਰ ਕੀਤੇ ਆ।
ਸਰ, ਮੈਂ ਤਾਂ ਸਵਾਲ ਜੀ ਸਰ।
ਬਾਕੀ ਹੋਰ ਗੱਲ ਕਰ ਲਈਏ ਥੋੜੀ ਜਿਹੀ ਹੈ, ਕਿਉਂਕਿ ਹੋਰ ਵੀ ਅਹ, ਸਾਡੇ Fazilka ਦੇ ਜਿਹੜੇ ਜ਼ਿਲ੍ਹੇ ਦੇ ਵਿੱਚ ਕਾਫੀ ਵਧੀਆ ਕੰਮ ਹੋ ਰਿਹਾ ਹੈ।
ਹਾਂਜੀ ਹਾਂਜੀ ਸਰ, ਬਿਲਕੁਲ ਬਿਲਕੁਲ।
ਇੱਕ ਤਾਂ ਸਾਡਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਬਣੇ ਹੈ, ਇਹ ਪੂਰੇ ਪੰਜਾਬ ਦੇ ਵਿੱਚ ਬਣੇ ਆ ਵੈਸੇ, ਲੇਕਿਨ ਜਿਹੜੀ ਪਹਿਲੀ ਐਫ ਆਈ ਆਰ ਦਰਜ ਕੀਤੀ ਹੈ, ਉਹ ਸਾਡੇ ਐਸਐਸਪੀ ਮੈਡਮ ਨੇ ਸਾਈਬਰ ਕ੍ਰਾਈਮ ਤੇ ਉਹ ਕਰ ਦਰਜ।
Sir, ਇਸ ਰੇਂਜ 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 ਦੀ ਪਹਿਲੀ ਹੈ।
ਹਾਂ, ਇਹ ਇਹ ਨਹੀਂ, ਹਾਂ, ਰੇ- ਮਤਲਬ ਇਹ ਫਸਟ ਐਫ ਆਈ ਆਰ ਇਹਨਾਂ ਨੇ ਪੂਰੇ ਰੇਂਜ ਦੇ, ਮੇਰੇ ਕੋਲ ਤਿੰਨ ਡਿਸਟ੍ਰਿਕਟ ਹੈਗੇ ਆ, ਤਰਨਤਾਰਨ, ਫਿਰੋਜ਼ਪੁਰ ਤੇ Fazilka. ਇਹ ਰੇਂਜ ਦੇ ਵਿੱਚ ਇਹਨਾਂ ਨੇ ਪਹਿਲਾ ਪਰਚਾ ਦਰਜ ਕੀਤਾ, ਕਿਉਂਕਿ ਜਿਹੜਾ ਅੱਜ ਕੱਲ੍ਹ ਜਿਹੜਾ ਸਾਈਬਰ ਕ੍ਰਾਈਮ ਹੈ ਨਾ, ਇਹ ਦਿਨੋਂ ਦਿਨ ਬਹੁਤ ਵੱਧ ਰਿਹਾ, ਤੇ ਉਸ ਤੇ ਨੱਥ ਪਾਉਣ ਦੇ ਲਈ ਵੈਸੇ ਤਾਂ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇਹ ਸਾਈਬਰ ਕ੍ਰਾਈਮ ਦਾ ਥਾਣਾ ਬਣਾਇਆ ਗਿਆ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਵੀ ਅੱਛ- ਅੱਛੇ ਰਿਜ਼ਲਟ ਆਉਣਗੇ।
ਉਹ ਸਰ
ਸਰ, ਕਿਸ ਨੇਚਰ ਦਾ ਪਰਚਾ ਦਰਜ ਹੋਇਆ ਜੀ?
ਹਾਂਜੀ,
ਕਿਸ ਨੇਚਰ ਦਾ ਪਰਚਾ ਜੀ?
ਇਨੋਗ੍ਰੇਸ਼ਨ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ, ਹੁਣ ਤੁਸੀਂ ਉੱਥੇ ਵੀ ਜਾ ਜਾ ਕੇ ਦੇਖ ਸਕਦੇ।
Okay
It is D I G sir ਵੱਲੋਂ ਇਨੋਗਰੇਟ ਕਰਵਾਉਣਗੇ ਅੱਜ ਇਸ ਥਾਣੇ ਨੂੰ, ਉਹ ਰੈਡੀ ਕਰਾ ਲਿਆ ਆਲਰੇਡੀ।
ਹਾਂ, ਉਹ ਵੀ ਉਹ ਪੁਲਿਸ ਸਟੇਸ਼ਨ ਅਸੀਂ ਹੁਣ ਇਨੌਗਰੇਟ ਕਰਾਂਗੇ ਜਾ ਕੇ ਅੱਜ। ਹੂੰ
ਸਦਰ ਸਦਰ Fazilka, ਸਦਰ Fazilka ਇਸ ਤੋਂ ਬਾਅਦ ਜਾਣਾ।
ਜੀ ਜੀ ਤੇ ਬਾਕੀ ਜਿਹੜੀ ਡਿਟੇਲ ਹੈ, ਤੁਹਾਨੂੰ ਐਸਐਸਪੀ ਸਾਹਿਬ ਦੇ ਦੇਣਗੇ ਜਿਹੜੀ ਡਿਟੇਲ ਹੈ ਨਾ।
okay sir, okay. ਠੀਕ ਹੈ ਸਰ।
ਇਸ ਤੋਂ ਇਲਾਵਾ ਇੱਕ ਥਰਡ ਹੋਰ ਚੀਜ਼ ਹੈਗੀ ਹੈ, ਇੱਕ ਲੇਡੀ ਸੀ ਅਹ, ਰੇਖਾ ਰਾਣੀ।
ਹੂੰ
ਇਹ ਹਨੀ ਟ੍ਰੈਪ ਜਿਹੜਾ ਹੁੰਦਾ ਨਾ, ਹਨੀ ਟ੍ਰੈਪ, ਇਹ ਆਪਣੀ ਲੜਕੀ ਜਿਹੜੀ ਨਾਬਾਲਗ ਲੜਕੀ ਹੈ, ਉਹ ਇਹ ਐਲੀਗੇਸ਼ਨ ਲਾਉਂਦੀ ਸੀ ਵੀ ਮੇਰੀ ਲੜਕੀ ਨਾਲ ਰੇਪ ਹੋਇਆ ਹੈ ਤੇ ਗਲਤ ਛੇੜਖਾਨੀ ਵੀ ਹੋਈ ਹੈ। ਉਹ ਇਦਾਂ ਹੀ ਬਲੈਕਮੇਲ ਕਰਦੀ ਸੀ। ਉਹ ਸਾਰਾ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤਾ ਤੇ ਉਹ ਅਸੀਂ ਲੇਡੀ ਨੂੰ ਫੜ ਕੇ, ਉਹ ਸਾਰਾ ਹਨੀ ਟ੍ਰੈਪ ਕਰਦੀ ਸੀ ਲੋਕਾਂ, ਤਿੰਨ ਚਾਰ ਮੁਕੱਦਮੇ ਉਹ ਪਹਿਲਾਂ ਵੀ ਰੇਪ ਵਗੈਰਾ ਦੇ ਦਰਜ ਕਰਾ ਚੁੱਕੀ ਹੈ। ਉਹ ਮਤਲਬ ਜਿਹੜਾ ਬੰਦਾ ਕੋਈ ਦੋਸ਼ੀ ਹੁੰਦਾ ਸੀ, ਉਹਦੇ ਤੋਂ ਪੈਸੇ ਲੈ ਕੇ ਉਹਨੂੰ ਬਲੈਕਮੇਲ ਕਰਦੇ ਸੀ। ਇਹ ਵੀ ਸਾਡੇ Fazilka ਡਿਸਟ੍ਰਿਕਟ ਨੇ ਇੱਕ ਬਹੁਤ ਵੱਡੀ ਅਚੀਵਮੈਂਟ ਕੀਤੀ ਹੈ, ਤਾਂ ਕਿ ਇਦਾਂ ਦੇ ਜਿਹੜੇ ਅਨਸਰ ਹੈਗੇ ਆ, ਉਹਨਾਂ ਤੇ ਨੱਥ ਪਾਈ ਜਾ ਸਕੇ।
ਇਹ ਸਰ ਕਿੱਥੇ ਦੇ ਰਹਿਣ ਵਾਲੇ ਸੀ ਇਹ?
ਉਹ ਡਿਟੇਲਸ ਤੁਹਾਨੂੰ ਪ੍ਰੈਸ ਨੋਟ 'ਚ ਦੇ ਦਾਂਗੇ।
ਇਹ ਅਹ, ਲੜਕੀ ਮੈਂ ਇਹਦਾ ਅਹ, ਹੈਗੀ ਸੀ ਜੀ, ਇਹ
ਕੱਲ੍ਹ ਆਇਆ ਤਾਂ ਆਇਆ
ਇਹ
ਨਾਬਾਲਗ ਲੜਕੀ ਅਹ, ਰੇਖਾ ਰਾਣੀ ਦੀ ਹੈ ਨਾ, ਇਹ ਢਿੰਗੜਾ ਕਲੋਨੀ Fazilka, ਢਿੰਗੜਾ ਕਲੋਨੀ।
ਠੀਕ
ਬਾਕੀ ਤੁਹਾਨੂੰ ਡਿਟੇਲ ਲਈ ਪੂਰਾ ਪ੍ਰੈਸ ਨੋਟ ਹੈਗਾ। ਇਹ ਵੀ ਜਿਹੜੀਆਂ ਸਾਡੇ Fazilka ਦੀਆਂ ਤਿੰਨ ਪ੍ਰੈਸ ਨੋਟ ਤੁਹਾਨੂੰ ਦੇ ਰਹੇ ਹਾਂ ਅਸੀਂ, ਤੇ ਬਾਕੀ ਠੀਕ ਠਾਕ ਹੈ।
ਆਇਆ ਸਰ, ਕੱਲ੍ਹ ਦੀ ਕ੍ਰਾਈਮ ਰਿਪੋਰਟ ਆਇਆ।
ਦੇਖੀਏ, ਤੁਹਾਡੇ ਵੱਲੋਂ ਜਿਹੜੀ ਸਾਨੂੰ ਫੀਡਬੈਕ ਮਿਲਦੀ ਹੈ, ਉਹ ਬਹੁਤ ਸੀਰੀਅਸਲੀ ਅਸੀਂ ਲੈਂਦੇ ਹਾਂ, and this was one of the feedbacks ਕਿ ਇੱਥੇ strict action should be taken ਜਿਹੜੇ ਝੂਠੇ ਪਰਚੇ ਕਰਾਉਂਦੇ ਆ। ਸੋ ਇਹ ਇੱਕ ਬਹੁਤ ਸਟ੍ਰਿਕਟ ਮੈਸੇਜ ਹੈ ਟੂ एवਰੀਵਨ ਕਿ we are with you, women and children, but ਅਗਰ ਤੁਸੀਂ ਗਲਤ ਕੰਮ ਕਰੋਗੇ ਤਾਂ ਤੁਹਾਨੂੰ ਫੜ ਕੇ ਆਪਾਂ ਅੰਦਰ ਦੇ।
ਠੀਕ।
ਸਰ, Fazilka ਵਾਸੀਆਂ ਨੂੰ ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ? ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਇਹਦੇ ਵਿੱਚ?
ਇਹ ਮੇਰੀ ਜਿਹੜੀ ਰੇਂਜ ਹੈ ਨਾ ਪੂਰੀ, ਇਹ ਬਾਰਡਰ ਰੇਂਜ ਹੈ। ਪਹਿਲਾਂ ਹੁਣ ਅਹ, ਮੇਰੇ ਤਿੰਨ ਡਿਸਟ੍ਰਿਕਟ ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ, Fazilka ਫੋਰਸ ਨੂੰ ਅਲਰਟ ਰੱਖਿਆ ਜਾਂਦਾ। ਇਨਫਿਲਟ੍ਰੇਸ਼ਨ ਵੀ ਉਧਰ ਕਈ ਦਫਾ ਹੋ ਚੁੱਕੀ ਹੈ, ਤੁਹਾਨੂੰ ਪਤਾ ਹੀ ਹੈ। ਇਸ ਲਈ ਸਾਡਾ ਬੀਐਸਐਫ ਨਾਲ, ਆਰਮੀ ਨਾਲ, ਜਿਹੜੇ ਆਰਮੀ ਇੰਟੈਲੀਜੈਂਸ ਹੈ ਜਾਂ ਹੋਰ ਹੈ, ਸਾਰੇ ਨਾਲ ਪੂਰਾ ਤਾਲਮੇਲ ਰਹਿੰਦਾ।
ਆਮ ਲੋਕਾਂ ਦੀ ਗੱਲ ਕੀਤੀ ਸੀ ਮੈਂ, ਆਮ ਲੋਕਾਂ ਦਾ ਕਿਸ ਤਰ੍ਹਾਂ ਸਹਿਯੋਗ ਰਹਿੰਦਾ ਹੈ?
सर, निश्चय जो हम कर रहे हैं, उससे हमें बहुत अच्छा
ਆਮ ਲੋਕਾਂ ਦਾ ਸਹਿਯੋਗ ਤਾਂ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਚੱਲਣਾ। ਜੇ ਸਾਨੂੰ ਕੋਈ ਪ੍ਰੋਪਰ ਇਨਫੋਰਮੇਸ਼ਨ ਨਹੀਂ ਮਿਲੇਗੀ, ਕਿਉਂਕਿ ਉਹ ਫੇਰ ਹੀ ਅਸੀਂ ਉਸ ਅਚੀਵਮੈਂਟ ਤੇ ਪਹੁੰਚ ਸਕਦੇ ਹਾਂ। ਇੱਕ ਹੁਣ ਅਹ, ਸਾਡੇ ਐਸਐਸਪੀ ਮੈਡਮ ਨੇ ਅਹ, ਨਿਸ਼ਚੈ ਮਿਸ਼ਨ ਚਲਾਇਆ, ਉਹ ਅਸੀਂ ਬਾਰਡਰ ਤੇ ਪਿੰਡ ਸਿਲੈਕਟ ਕੀਤੇ ਹੈ ਬੀਐਸਐਫ ਨਾਲ। ਉੱਥੇ ਅਸੀਂ sports activity, de addiction camp, ਹੋਰ ਜਿਹੜੇ ਯੂਥ ਹੈ ਉਹਨਾਂ ਨੂੰ ਚੰਗੇ ਕੰਮਾਂ 'ਚ ਲਾ ਕੇ ਤੇ ਇਹ ਜਿਹੜੀ ਅਹ, ਨਸ਼ੇ ਦੀ ਲਤ ਇੱਥੋਂ ਦੂਰ ਕਰਵਾ ਰਹੇ ਆ। ਇਹ ਮੈਡਮ ਪ੍ਰਗਿਆ ਜੈਨ ਨੇ ਇੱਕ ਬੜਾ ਵੱਡਾ ਐਫਰਟ ਕੀਤਾ ਤੇ ਉਹ ਸ਼ਾਇਦ ਤੁਹਾਨੂੰ ਪਹਿਲਾਂ ਵੀ ਪਤਾ ਲੱਗਿਆ ਹੋਵੇਗਾ ਇਸ ਦਾ। ਉਸ ਤੇ ਪੂਰਾ ਤਨਦੇਹੀ ਤਨਦੇਹੀ ਨਾਲ ਅਸੀਂ ਉਸ ਤੇ ਕੰਮ ਕਰ ਰਹੇ
Thanks a lot, sir.
ਹਾਂ। ਹੋਰ ਸੁਣਾਓ ਤੁਸੀਂ?
ਬਹੁਤ ਵਧੀਆ।
Fazilka ਵਾਲੇ ਠੀਕ ਠਾਕ ਹੈ?
ਬਹੁਤ ਵਧੀਆ।